ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ ਭਾਗ 20। ਲਹਿਲ ਖੁਰਦ ਰਹਿੰਦਿਆਂ ਉਹਨਾਂ ਨੂੰ 2 ਸਾਲ ਗੁਜ਼ਰ ਗਏ, ਪਤਾ ਵੀ ਨਹੀਂ ਲੱਗਿਆ। ਇਸ ਦੌਰਾਨ ਜਵਾਲਾ ਸਿੰਘ ਨੂੰ ਬਹੁਤ ਲਾਭ ਹੋਇਆ। ਉਹਦੇ 15 ਊਠ ਵਿਕ ਗਏ, ਸਾਰੇ ਨਫਾ ਦੇ ਕੇ ਗਏ। ਫਿਰ ਜਵਾਲਾ ਸਿੰਘ ਨੇ 8 ਮੱਝਾਂ ਖਰੀਦ ਲਈਆਂ, ਅੱਠੇ ਦੁੱਧ ਦਿੰਦੀਆਂ। ਬਾਹਰਲੇ ਘਰ ਹੀ ਮੱਝਾਂ ਦਾ ਪ੍ਰਬੰਧ ਕਰ ਲਿਆ। ਮੱਝਾਂ ਵੀ ਉਹੀ ਸਾਂਭਦੇ। ਮੈਂਗਲ ਧਾਰਾਂ ਵੀ ਕੱਢ ਲੈਂਦਾ। ਸਰਦਾਰੋ ਗੋਹਾ ਕੂੜਾ ਕਰਦੀ। ਮੱਝਾਂ ਕਰਕੇ ਕੰਮ ਵੱਧ ਗਿਆ ਸੀ। ਉਹਨਾਂ ਨੂੰ ਨਿੱਤ ਨਵਾਉਣਾ ਪੈਂਦਾ। ਐਨੇ ਪਸ਼ੂਆਂ ਲਈ ਪੰਪ ਥੋੜ੍ਹਾ ਸੀ। ਮੱਝਾਂ ਟੋਬੇ ਵਿੱਚ ਨਹਾ ਕੇ ਆਉਂਦੀਆਂ। ਕਦੇ-ਕਦੇ ਅਜਿਹਾ ਹੁੰਦਾ ਕਿ ਕੋਈ ਮੱਝ ਟੋਬੇ ਤੇ ਜਾ ਕੇ ਨਹਾਉਂਦੀ ਘੱਟ, ਲਿਬੜਦੀ ਬਹੁਤਾ, ਖਰਮਸਤੀ ਕਰਦੀ, ਕਾਬੂ ਵਿੱਚ ਨਹੀਂ ਆਉਂਦੀ ਸੀ। ਪਿੰਡ ਵਿੱਚ ਬਿਜਲੀ ਆ ਚੁੱਕੀ ਸੀ। ਲਹਿਰੇ ਗਾਗੇ ਤਾਂ ਪਹਿਲਾਂ ਹੀ ਸੀ। ਹੁਣ ਲਹਿਲ ਖੁਰਦ ਨੂੰ ਵੀ ਤਾਰਾਂ ਆ ਗਈਆਂ। ਮੈਂਗਲ ਦੇ ਸੁਝਾਅ ਨਾਲ ਜਵਾਲਾ ਸਿੰਘ ਨੇ ਬਾਹਰਲੇ ਘਰ ਬੋਰ ਕਰਵਾਇਆ ਤੇ ਮੋਟਰ ਲਵਾ ਲਈ। ਮੋਟਰ ਅੱਗੇ ਵੱਡਾ ਦੁਬੱਚਾ। ਮੋਟਰ ਦਾ ਪਾਣੀ ਨਹਿਰ ਦੇ ਮੋਘੇ ਜਿੰਨਾ ਸੀ। ਆਦਮੀ ਦੀ ਗਰਦਨ ਤੋਂ ਮੋਟੀ ਧਾਰ ਡਿੱਗਦੀ। ਊਠਾਂ ਤੇ ਮੱਝਾਂ ਤੋਂ ਪਾਣੀ ਮੁੱਕਦਾ ਨਹੀਂ ਸੀ। ਹੁਣ ਸਾਰੇ ਪਸ਼ੂ ਚੁਬੱਚੇ ਦਾ ਹੀ ਪਾਣੀ ਪੀਂਦੇ। ਮੱਝਾਂ ਨੂੰ ਵੀ ਉੱਥੇ ਹੀ ਨਵਾਉਂਦੇ। ਨਹਾਤੀ ਹੋਈ ਮੱਝ ਨਿਸਲ ਹੋ ਜਾਂਦੀ ਤੇ ਪੂਰਾ ਦੁੱਧ ਲਾਉਂਦੀ। ਲਹਿਰੇ ਗਾਗੇ ਤੋਂ ਇੱਕ ਬੰਦਾ ਵੱਡੇ ਵੱਡੇ ਢੋਲ ਲੈ ਕੇ ਆਉਂਦਾ। ਉਹਦੇ ਕੋਲ ਮੋਟਰਸਾਈਕਲ ਸੀ, ਕਾਲਾ ਜਿਹਾ, ਦੁੱਗ ਦੁੱਗ ਕਰਕੇ ਚੱਲਦਾ, ਜਿਵੇਂ ਢੱਠਾ ਬੜ੍ਹਕਾਂ ਮਾਰਦਾ ਹੋਵੇ। ਆਥਣ ਉੱਗਣ ਉਹ ਦੋਵੇਂ ਵੇਲੇ ਆਉਂਦਾ ਤੇ ਮੱਝਾਂ ਚੁਆ ਕੇ ਲੈ ਜਾਂਦਾ। ਇਮਾਨਦਾਰ ਬੰਦਾ ਸੀ। ਖੁਦ ਹੀ ਦੁੱਧ ਮਿਣਦਾ ਤੇ ਖੁਦ ਹੀ ਮੈਂਗਲ ਦੀ ਕਾਪੀ ਵਿੱਚ ਲਿਖ ਜਾਂਦਾ। ਕਦੇ-ਕਦੇ ਜਵਾਲਾ ਸਿੰਘ ਆਪ ਆਉਂਦਾ ਤੇ ਬਹਿ ਕੇ ਦੇਖਦਾ। ਉਹ ਮੈਂਗਲ ਦੇ ਕੰਮ ਉੱਤੇ ਬਹੁਤ ਖੁਸ਼ ਸੀ। ਉਹਨੇ ਮੈਂਗਲ ਦੇ ਪੈਸੇ ਵਧਾ ਦਿੱਤੇ। ਉਸ ਸਾਲ ਉਹਨੇ ਮੈਂਗਲ ਤੇ ਸਰਦਾਰੋ ਨੂੰ ਨਵੇਂ ਕੱਪੜੇ ਵੀ ਲੈ ਕੇ ਦਿੱਤੇ। ਜਵਾਲਾ ਸਿੰਘ ਮੈਂਗਲ ਨੂੰ ਆਪ ਮੰਡੀ ਲੈ ਕੇ ਗਿਆ ਸੀ। ਸਰਦਾਰੋ ਨੂੰਹ ਨਾਲ ਗਈ ਸੀ। ਪਸ਼ੂਆਂ ਦੇ ਕੰਮ ਤੋਂ ਵਿਹਲੀ ਹੋ ਕੇ ਸਰਦਾਰੋ ਅੰਦਰਲੇ ਘਰ ਚਲੀ ਜਾਂਦੀ। ਉਹਨਾਂ ਦੇ ਨਿੱਕੇ ਨਿੱਕੇ ਕੰਮ ਕਰਦੀ, ਕੱਪੜੇ ਧੋ ਦਿੰਦੀ, ਪੀਹਣਾ ਛੰਡ ਦਿੰਦੀ, ਭਾਂਡੇ ਮਾਂਜਦੀ, ਕਦੇ-ਕਦੇ ਰੋਟੀ ਪਕਾਉਣ ਲੱਗਦੀ। ਉਹਨੂੰ ਦਾਲਾਂ ਸਬਜ਼ੀਆਂ ਬਹੁਤ ਵਧੀਆ ਆਉਂਦੀਆਂ ਸਨ। ਮੁੰਡੇ ਰੋਟੀ ਖਾਂਦੇ ਤਾਂ ਸੀ-ਸੀ ਕਰਦੇ। ਇਹ ਨਹੀਂ ਕਿ ਮਿਰਚਾਂ ਜ਼ਿਆਦਾ ਹੁੰਦੀਆਂ। ਦਾਲ ਸਬਜ਼ੀ ਸਵਾਦ ਹੀ ਇੰਨੀ ਹੁੰਦੀ ਕਿ ਮੂੰਹੋਂ ਮੱਲੋ ਮੱਲੀ ਸੀ-ਸੀ ਨਿਕਲਦਾ। ਪੁੱਛਦੇ, ਅੱਜ ਦਾਲ ਕਿਹਨੇ ਬਣਾਈ ਏ? ਕੁੜੀਆਂ ਇਕੱਠਾ ਬੋਲ ਕੱਢਦੀਆਂ, ਸਰਦਾਰੋ ਨੇ।
ਸਰਦਾਰੋ ਉਹਨਾਂ ਦੇ ਟੱਬਰ ਵਿੱਚ ਇਉਂ ਘੁਲ ਮਿਲ ਗਈ ਜਿਵੇਂ ਸਰ੍ਹੋਂ ਦੇ ਸਾਗ ਵਿੱਚ ਪਾਲਕ ਬਾਥੂ ਘੁਲ ਜਾਂਦਾ ਏ। ਜਵਾਲਾ ਸਿੰਘ ਦੀ ਨੂੰਹ ਜਸਮੇਲ ਕੌਰ ਉਹਦਾ ਮੋਹ ਵੀ ਬਹੁਤ ਕਰਨ ਲੱਗੀ। ਕਦੇ-ਕਦੇ ਉਹਨੂੰ ਆਪਣੇ ਕੋਲ ਬਿਠਾ ਕੇ ਉਹਦੇ ਨਾਲ ਗੱਲਾਂ ਕਰਦੀ। ਇੱਕ ਦਿਨ ਪੁੱਛਣ ਲੱਗੀ, "ਥਾਰੇ ਵਿਆਹ ਨੂੰ ਕਿਤਨਾ ਚਿਰ ਹੋ ਗਿਆ?" 4 ਸਾਲ। ਸਰਦਾਰੋ ਨੇ ਐਵੇਂ ਹੀ ਆਖ ਦਿੱਤਾ, 2 ਸਾਲ ਤੋਂ ਉੱਤੋਂ ਤਾਂ ਇੱਥੇ ਹੋ ਗਏ ਸਨ। ਤੇ ਫੇਰ ਹਾਲ ਤਾਈਂ? ਸਰਦਾਰੋ ਚੁੱਪ ਹੋ ਗਈ, ਅੱਖਾਂ ਮੀਚੀਆਂ। ਹੈ ਕੀ? ਸਰਦਾਰੋ ਨੇ ਫੇਰ ਅੱਖਾਂ ਮੀਚੀਆਂ। ਜਸਮੇਲ ਕੌਰ ਖਿੜ ਪੁੜ ਗਈ ਤੇ ਉਹਦੇ ਪਿੱਠ ਉੱਤੇ ਪੋਲਾ ਜਿਹਾ ਧੱਫਾ ਮਾਰਿਆ। ਬੋਲੀ, "ਬੇਵਾ ਕੈਠੇ ਕੀ, ਨਿਊ ਬਤਾ ਫਿਰ।" ਉਹਨੇ ਆਪਣੇ ਕੁੜਤੀ ਦੇ ਗੀਜੇ ਵਿੱਚੋਂ ਲੀਰ ਲੜ ਬੰਨ੍ਹੇ 2 ਰੁਪਏ ਕੱਢੇ ਤੇ ਕੁੜੀ ਨੂੰ ਹਾਕ ਮਾਰੀ, "ਕੁੜੇ ਅੱਕੋ, ਲੈ ਫੜ, ਜਾ ਜਗਨੀ ਕੀ ਦੁਕਾਨ ਪਰ ਜਾ, ਪਤਾਸੇ ਲੈ ਆ, ਭਾਜ ਕੇ ਜਾ।" ਕਿਤਨਾ ਲੱਗਿਆ ਰੇ? ਪੰਜਵਾਂ। ਸਰਦਾਰੋ ਗੰਭੀਰ ਸੀ, ਪਰ ਉਹਦੀਆਂ ਅੱਖਾਂ ਵਿੱਚ ਸ਼ਰਾਰਤਾਂ ਨੱਚ ਰਹੀਆਂ ਸਨ। ਸਾਰੇ ਘਰ ਵਿੱਚ ਪਤਾਸੇ ਵੰਡੇ ਗਏ। 2 ਮਹੀਨੇ ਹੋਰ ਸਰਦਾਰੋ ਬਾਹਰਲੇ ਘਰ ਕੰਮ ਕਰਦੀ ਰਹੀ। ਅੱਠਵਾਂ ਚੜ੍ਹਿਆ ਤਾਂ ਜਸਮੇਲ ਕੌਰ ਨੇ ਉਹਨੂੰ ਘਰ ਬੁਲਾ ਲਿਆ। ਸਰਦਾਰੋ ਹੁਣ ਅੰਦਰਲੇ ਘਰ ਹੀ ਰਹਿੰਦੀ, ਘਰ ਦੇ ਕੰਮ ਕਰਦੀ। ਮੈਂਗਲ ਬਾਹਰਲੇ ਘਰ ਹੁੰਦਾ। ਰਾਤ ਨੂੰ ਵੀ ਉੱਥੇ ਹੀ ਸੌਂਦਾ। ਸਾਰਾ ਕੰਮ ਆਪ ਕਰਦਾ। ਮੱਝਾਂ ਦਾ ਗੋਹਾ ਕੂੜਾ ਵੀ ਆਪ ਕਰਦਾ। ਉਹ ਥੱਕਦਾ ਨਹੀਂ ਸੀ। ਸਰਦਾਰੋ ਦੀ ਹੋਂਦ ਦਾ ਅਹਿਸਾਸ ਉਹਦੇ ਲਈ ਇੱਕ ਨਸ਼ਾ ਸੀ। ਜਸਮੇਲ ਕੌਰ ਨੇ ਆਪਣੇ ਘਰ ਆਪ ਸਰਦਾਰੋ ਦਾ ਜਾਪ ਕਰਾਇਆ। ਉਹਦੇ ਮੁੰਡਾ ਜੰਮਿਆ ਸੀ। ਸਾਰੇ ਟੱਬਰ ਨੂੰ ਚਾਅ ਚੜ੍ਹ ਗਿਆ। 5 ਕਿੱਲੋ ਦੇਸੀ ਘੀ ਦੀ ਪੰਜੀਰੀ ਰਲਾਈ ਗਈ, ਵਿੱਚ ਸਾਰੀਆਂ ਚੀਜ਼ਾਂ ਪਾ ਕੇ। ਪਹਿਲੇ ਦਿਨ ਮੈਂਗਲ ਮੁੰਡੇ ਦਾ ਮੂੰਹ ਦੇਖਣ ਤੋਂ ਸੰਗਦਾ ਸੀ। ਸਰਦਾਰੋ ਤੇ ਉਹ ਅੱਖਾਂ ਅੱਖਾਂ ਵਿੱਚ ਹੀ ਗੱਲਾਂ ਕਰਦੇ। ਉਹ 2-4 ਮਿੰਟਾਂ ਲਈ ਮੁੰਡੇ ਨੂੰ ਚੁੱਕ ਵੀ ਲੈਂਦਾ। ਸਾਲ ਭਰ ਦਾ ਮੁੰਡਾ ਹੋਇਆ ਤਦ ਹੀ ਸਰਦਾਰੋ ਬਾਹਰਲੇ ਘਰ ਜਾਣ ਲੱਗੀ। ਮੁੰਡੇ ਨੂੰ ਨਾਲ ਨਹੀਂ ਲੈ ਕੇ ਜਾਂਦੀ ਸੀ। ਕੁੜੀਆਂ ਜਾਂ ਛੋਟੇ ਮੁੰਡੇ ਉਹਨੂੰ ਸੰਭਾਲ ਲੈਂਦੇ। ਜਸਮੇਲ ਕੌਰ ਆਪ ਮੁੰਡੇ ਨੂੰ ਗੋਦੀ ਵਿੱਚ ਲੈ ਕੇ ਬੈਠ ਜਾਂਦੀ। ਜਸਮੇਲ ਕੌਰ ਬੜੀ ਧਰਮਾਤਮਾ ਬਿਰਤੀ ਦੀ ਔਰਤ ਸੀ। ਉਹਦੇ ਵੱਲੋਂ ਸਰਦਾਰੋ ਨੂੰ ਮਾਂ ਜਿਹਾ ਪਿਆਰ ਮਿਲਦਾ। ਸਰਦਾਰੋ ਬਾਹਰਲੇ ਘਰ ਜਾ ਕੇ ਪਸ਼ੂਆਂ ਦਾ ਗੋਹਾ ਕੂੜਾ ਕਰਦੀ, ਸਾਰਾ ਘਰ ਸੰਭਰ ਦਿੰਦੀ ਤੇ ਮੈਂਗਲ ਨਾਲ ਬੈਠ ਕੇ ਗੱਲਾਂ ਮਾਰਦੀ। ਜਸਮੇਲ ਕੌਰ ਸਰਦਾਰੋ ਦੇ ਮੁੰਡੇ ਦਾ ਨਾਂ ਜਸਵੰਤ ਰੱਖਿਆ। ਜੱਸੀ ਕਹਿ ਕੇ ਬੁਲਾਉਂਦੇ ਸਨ। ਉਹ ਦਿਨੋਂ ਦਿਨ ਉਡਾਰ ਹੁੰਦਾ ਜਾ ਰਿਹਾ ਸੀ, ਦਿਨੋਂ ਦਿਨ ਸੰਭਲਦਾ ਜਾਂਦਾ। ਉਹਨੂੰ ਜਸਮੇਲ ਕੌਰ ਦੀ ਗੋਦੀ ਦਾ ਭੁੱਸ ਬਹੁਤਾ ਸੀ। ਸਰਦਾਰੋ ਦਾ ਤਾਂ ਬਸ ਦੁੱਧ ਚੁੰਘਦਾ। ਜਵਾਲਾ ਸਿੰਘ ਦਾ ਅੰਦਰਲਾ ਘਰ ਵੀ ਬਹੁਤ ਖੁੱਲ੍ਹਾ ਡੁੱਲ੍ਹਾ ਸੀ। ਕਿੰਨੇ ਹੀ ਕਮਰੇ ਤੇ ਸਵਾਤਾਂ ਸਨ। ਐਡਾ ਵੱਡਾ ਲੰਮਾ ਚੌੜਾ ਵਿਹੜਾ ਸੀ। ਵਿਹੜੇ ਵਿੱਚ ਨਿੰਮ ਤੇ ਟਾਹਲੀਆਂ ਸਨ। ਉਹਦੇ ਘਰ ਨਾਲ ਲੱਗਦੇ ਪੰਜ ਸੱਤ ਮੁਸਲਮਾਨਾਂ ਦੇ ਜੋ ਘਰ ਸਨ, ਹੱਲਿਆਂ ਵੇਲੇ ਉਹ ਤਾਂ ਸਭ ਮਾਰੇ ਗਏ ਸਨ ਜਾਂ ਕੁਝ ਪਾਕਿਸਤਾਨ ਨੂੰ ਚਲੇ ਗਏ। ਉਹਨਾਂ ਘਰਾਂ ਉੱਤੇ ਜਵਾਲਾ ਸਿੰਘ ਨੇ ਕਬਜ਼ਾ ਕਰ ਲਿਆ। ਕੱਚੇ ਘਰ ਸਨ, ਢਾਹ ਕੇ ਵਗਲ ਮਾਰ ਲਿਆ। ਮੁਸਲਮਾਨਾਂ ਦੇ ਘਰਾਂ ਦੀ ਇੱਕ ਬੈਠਕ ਪੱਕੀ ਸੀ।
ਇਹ ਨਹੀਂ ਢਾਈ ਸੀ। ਤੂੜੀ ਕੱਢ ਕੇ ਇਹ ਬੈਠਕ ਵਿਹਲੀ ਹੋਈ ਤਾਂ ਜਸਮੇਲ ਕੌਰ ਨੇ ਉਸ ਵਿੱਚ ਸਰਦਾਰੋ ਦਾ ਡੇਰਾ ਲਾ ਦਿੱਤਾ। ਕੁੜੀਆਂ ਦੇ ਨਾਲ ਲੱਗ ਕੇ ਉਹਨੂੰ ਸੰਭਰ ਸੂਹਰ ਦਿੱਤਾ। ਹੁਣ ਸਰਦਾਰੋ ਇੱਥੇ ਹੀ ਪੈਂਦੀ ਬਹਿੰਦੀ। ਇਹ ਬੈਠਕ ਹੀ ਉਹਦਾ ਘਰ ਸੀ। ਦਿਨ ਵੇਲੇ ਮੈਂਗਲ ਕਦੇ ਉਹਦੇ ਕੋਲ ਬੈਠਕ ਵਿੱਚ ਆ ਜਾਂਦਾ। ਮੁੰਡਾ ਚੁੱਕ ਕੇ ਉਹ ਵੀ ਬਾਹਰਲੇ ਘਰ ਜਾਂਦੇ। ਮੈਂਗਲ ਨੂੰ ਬਹੁਤਾ ਕਰਕੇ ਬਾਹਰਲੇ ਘਰ ਹੀ ਮਿਲਦੇ। ਉਹ ਜੱਸੀ ਨਾਲ ਕਮਲੀਆਂ ਬੋਲੀਆਂ ਮਾਰਦੇ, ਉਹਦੇ ਮੋਹ ਵਿੱਚ ਪਾਗਲ ਬਣੇ ਰਹਿੰਦੇ। ਬੈਠਕ ਦੀਆਂ ਅਲਮਾਰੀਆਂ ਵਿੱਚ ਸਮਾਨ ਵਧਣ ਲੱਗਿਆ। ਟਰੰਕ ਆ ਗਏ, ਟਰੰਕਾਂ ਵਿੱਚ ਕੱਪੜੇ ਵਧਣ ਲੱਗੇ। ਦਰੀਆਂ, ਖੇਸ, ਸਿਰਹਾਣੇ ਤੇ ਰਜਾਈਆਂ, ਗੁਦੈਲੇ ਆ ਗਏ। ਜਵਾਲਾ ਸਿੰਘ ਨੇ ਨਵੇਂ ਊਠ ਊਠਣੀਆਂ ਖਰੀਦਣੇ ਬੰਦ ਕਰ ਦਿੱਤੇ। ਖਰੀਦਦਾ ਤਾਂ ਕੋਈ ਨਵੀਂ ਮੱਝ ਹੀ ਖਰੀਦਦਾ। ਊਠ ਵੇਚਣ ਲੱਗਿਆ। ਜਿਹੜੇ ਦੋ ਚਾਰ ਰਹਿ ਗਏ, ਉਹ ਮੁਕਤਸਰ ਦੀ ਮੰਡੀ ਜਾ ਕੇ ਸਾਰੇ ਵੇਚ ਆਇਆ। ਇੱਕ ਤਰ੍ਹਾਂ ਨਾਲ ਊਠਾਂ ਦਾ ਵਪਾਰ ਉਹਨੇ ਛੱਡ ਹੀ ਦਿੱਤਾ। ਮੱਝਾਂ ਹੋਰ ਲੈ ਲਈਆਂ। ਜੱਟ ਕਿਸਾਨਾਂ ਦੇ ਘਰਾਂ ਵਿੱਚ ਟਰੈਕਟਰ ਆਉਣ ਲੱਗੇ ਸਨ। ਜ਼ਮੀਨ ਵਾਹੁਣ ਲਈ ਲੋਹੇ ਦੇ ਹਲ ਸਨ ਤੇ ਭਾਰ ਢੋਣ ਲਈ ਟਰਾਲੀਆਂ। ਲਹਿਲ ਖੁਰਦ ਹੀ 15 ਟਰੈਕਟਰ ਹੋ ਗਏ। ਘਰਾਂ ਵਿੱਚ ਬਲਦ ਤਾਂ ਸਨ, ਪਰ ਊਠ ਕਿਸੇ ਕਿਸੇ ਘਰ ਹੀ ਰਹਿ ਗਿਆ ਸੀ। ਕਣਕ ਦੀ ਖੇਤੀ ਤਾਂ ਜ਼ੋਰ ਸ਼ੋਰ ਨਾਲ ਹੁੰਦੀ। ਕਪਾਹਾਂ ਮੱਕੀਆਂ ਘਟਣ ਲੱਗੀਆਂ। ਚਾਵਲ ਸ਼ੁਰੂ ਹੋ ਗਏ। ਚੌਲਾਂ ਨੂੰ ਜੀਰੀ ਆਖਦੇ, ਕਿਧਰੇ ਇਹਨੂੰ ਝੋਨਾ ਆਖਦੇ, ਕਿਧਰੇ ਧਾਨ। ਪਹਿਲੇ ਸਾਲਾਂ ਵਿੱਚ ਤਾਂ ਜੀਰੀ ਇੱਕ ਅਚੰਭਾ ਸੀ। ਫੇਰ ਜੀਰੀ ਦੀ ਖੇਤੀ ਵਧਣ ਲੱਗੀ। ਕਪਾਹਾਂ ਕਦੋਂ ਦੀਆਂ ਮੁੱਕ ਗਈਆਂ ਸਨ। ਕਪਾਹਾਂ ਦੀ ਥਾਂ ਨਰਮੇ ਨੇ ਲੈ ਲਈ। ਨਰਮਾ ਅਸਲ ਵਿੱਚ ਅਮਰੀਕਨ ਕਪਾਹ ਸੀ। ਫੇਰ ਨਰਮੇ ਦੀ ਬੋਲੀ ਹੀ ਨਹੀਂ ਲੱਗਦੀ ਸੀ। ਨਰਮੇ ਨੂੰ ਬਿਮਾਰੀਆਂ ਬਹੁਤ ਪੈਂਦੀਆਂ। ਜੀਰੀ ਦਾ ਰਿਵਾਜ ਬਹੁਤ ਪੈ ਗਿਆ। ਇੱਕ ਵਾਰ ਜ਼ਮੀਨ ਕੱਦੂ ਕਰਕੇ ਚੌਲਾਂ ਦੀ ਪੌਦ ਲਾ ਦਿਓ, ਮੁੜ ਕੇ ਪੱਕਣ ਤੱਕ ਬਸ ਪਾਣੀ ਲਾਉਣਾ ਪੈਂਦਾ। ਵੱਡੇ ਤੋਂ ਵੱਡਾ ਕੰਮ ਇਹ ਸੀ ਕਿ ਇੱਕ ਵਾਰੀ ਕੱਖ ਕੱਢ ਦਿਓ। ਲੋਕ ਹੱਸਦੇ, ਜੀਰੀ ਤਾਂ ਇਉਂ ਹੈ ਜਿਵੇਂ ਟੋਭੇ ਵਿੱਚ ਫਸਲ ਬੀਜਣੀ ਹੋਵੇ। ਕੋਈ ਆਖਦਾ, ਜੀਰੀ ਦੇ ਬੂਟੇ ਮੱਛੀਆਂ ਨੇ ਮੱਛੀਆਂ, ਪਾਣੀ ਚੋਂ ਬਾਹਰ ਕੱਢੋ, ਕੁਮਲਾ ਜਾਣਗੀਆਂ। ਲਹਿਰੇਗਾਗੇ ਦੀ ਮੰਡੀ ਮਿਲਕ ਪਲਾਂਟ ਦਾ ਸੈਂਟਰ ਖੁੱਲ੍ਹ ਗਿਆ ਸੀ। ਜਵਾਲਾ ਸਿੰਘ ਦਾ ਸਾਰਾ ਦੁੱਧ ਉੱਥੇ ਜਾਂਦਾ। ਮੱਝਾਂ ਲਈ ਮੈਂਗਲ ਇਕੱਲਾ ਬਹੁਤ ਸੀ। ਉਹੀ ਉਹਨਾਂ ਨੂੰ ਨਵ੍ਹਾਉਂਦਾ, ਉਹੀ ਉਹਨਾਂ ਦੀਆਂ ਧਾਰਾਂ ਕੱਢਦਾ। ਸਰਦਾਰੋ ਗੋਹਾ ਕੂੜਾ ਕਰਦੀ। ਸੱਤਵੇਂ ਅੱਠਵੇਂ ਦਿਨ ਕੱਕੇ ਰੇਤੇ ਦੀ ਟਰਾਲੀ ਆਉਂਦੀ ਤੇ ਮੱਝਾਂ ਥੱਲੇ ਗੁਦੈਲੇ ਵਿਛ ਜਾਂਦੇ। ਮੈਂਗਲ ਦਾ ਪੂਰਾ ਘਰ ਬੱਝਿਆ ਹੋਇਆ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਜੱਸੀ 4-5 ਸਾਲ ਦਾ ਹੋ ਚੁੱਕਿਆ ਸੀ। ਜਵਾਲਾ ਸਿੰਘ ਦੇ ਟੱਬਰ ਵਿੱਚ ਹੀ ਉਹ ਜਵਾਕਾਂ ਨਾਲ ਖੇਡਦਾ ਰਹਿੰਦਾ। ਵਿਹੜੇ ਵਿੱਚ ਨਿੰਮਾਂ ਟਾਹਲੀਆਂ ਥੱਲੇ ਬੱਚੇ ਸਾਰਾ ਸਾਰਾ ਦਿਨ ਖੇਡਦੇ, ਉੱਚਾ ਉੱਚਾ ਬੋਲਦੇ, ਕਿਲਕਾਰੀਆਂ ਮਾਰਦੇ, ਕਦੇ ਲੜ ਪੈਂਦੇ। ਜੇ ਜੱਸੀ ਨੂੰ ਕੋਈ ਤੰਗ ਕਰਦਾ ਤਾਂ ਉਹ ਸਰਦਾਰੋ ਕੋਲ ਸ਼ਿਕਾਇਤ ਲਿਜਾਣ ਦੀ ਥਾਂ ਜਸਮੇਲ ਕੌਰ ਕੋਲ ਜਾਂਦਾ। ਉਹ ਅਗਲੇ ਨੂੰ ਝਿੜਕ ਦਿੰਦੀ। ਜੱਸੀ ਖੁਸ਼ ਹੋ ਜਾਂਦਾ ਤੇ ਪਹਿਲਾਂ ਵਾਂਗ ਹੀ ਖੇਡਣ ਲੱਗਦਾ।
ਪਿੰਡ ਵਿੱਚ ਪ੍ਰਾਇਮਰੀ ਸਕੂਲ ਸੀ। ਧਰਮਸ਼ਾਲਾ ਵਿੱਚ ਦੋ ਮਾਸਟਰ ਰਹਿੰਦੇ। ਧਰਮਸ਼ਾਲਾ ਹੀ ਉਹਨਾਂ ਦਾ ਸਕੂਲ ਸੀ। ਰੋਟੀ ਉਹ ਆਪ ਪਕਾ ਕੇ ਖਾਂਦੇ। ਦੁੱਧ ਵਿੱਚ ਮੁੰਡਿਆਂ ਦੇ ਘਰੀਂ ਗੜਵੀਆਂ ਬੰਨ੍ਹੀਆਂ ਹੋਈਆਂ ਸਨ। ਤੜਕੇ ਆਇਆ ਦੁੱਧ ਆਥਣ ਤੱਕ ਵਰਤਦੇ। ਜਵਾਲਾ ਸਿੰਘ ਦੇ ਇੱਕ ਪੋਤੇ ਤੇ ਦੋ ਪੋਤੇ ਸਕੂਲ ਪੜ੍ਹਨ ਲਾਏ ਤਾਂ ਚੌਥਾ ਜਸਵੰਤ ਵੀ ਨਾਲ ਸੀ। ਜਸਮੇਲ ਕੌਰ ਆਪ ਚਾਰੇ ਜਵਾਕਾਂ ਨੂੰ ਦਾਖਲ ਕਰਾ ਕੇ ਆਈ। ਭਾਦੋਂ ਦਾ ਮਹੀਨਾ ਸੀ। ਇੱਕ ਦਿਨ ਸਵੇਰੇ ਸਵੇਰੇ ਸਰਦਾਰੋ ਚਾਹ ਕਰਨ ਲਈ ਛਿੱਟੀਆਂ ਦੀ ਥੱਬੀ ਲੈਣ ਗਈ। ਵਿਹੜੇ ਦੇ ਇੱਕ ਖੂੰਜੇ ਵਿੱਚ ਨਰਮੇ ਦੀਆਂ ਛਿੱਟੀਆਂ ਦਾ ਢੇਰ ਲੱਗਿਆ ਹੋਇਆ ਸੀ। 2-3 ਸਾਲ ਪੁਰਾਣੀਆਂ ਛਿੱਟੀਆਂ ਸਨ। ਢੇਰ ਥੱਲੇ ਚੂਹਿਆਂ ਨੇ ਖੱਡਾਂ ਬਣਾ ਲਈਆਂ ਸਨ। ਸਰਦਾਰੋ ਨੇ ਛਿੱਟੀਆਂ ਨੂੰ ਹੱਥ ਪਾਇਆ ਹੀ ਸੀ, ਉਹਨੂੰ ਲੱਗਿਆ ਜਿਵੇਂ ਉਹਦੇ ਹੱਥ ਵਿੱਚ ਕੋਈ ਤਿੱਖੀ ਸੂਲ ਖੁੱਭ ਗਈ ਹੋਵੇ। ਉਹਨੇ ਉੱਚੀ ਦੇ ਕੇ ਚੀਕ ਮਾਰੀ। ਛਿੱਟੀਆਂ ਦੀ ਥੱਬੀ ਲਿਆ ਕੇ ਚੁੱਲ੍ਹੇ ਮੂਹਰੇ ਸੁੱਟੀ ਤਾਂ ਉਹਨੂੰ ਘੁਮੇਰ ਜਿਹੀ ਚੜ੍ਹਨ ਲੱਗੀ, ਪਰ ਉਹਨੇ ਕੋਈ ਉੱਤਾ ਨਹੀਂ ਕੀਤਾ। ਸੋਚਿਆ ਗਰਮੀ ਦੀ ਰੁੱਤ ਕਰਕੇ ਸਿਰ ਨੂੰ ਚੱਕਰ ਆਉਂਦੇ ਹਨ, ਪਰ ਘੁਮੇਰ ਤਾਂ ਵੱਧਦੀ ਜਾ ਰਹੀ ਸੀ। ਉਹਨੇ ਆਪਣਾ ਸੱਜਾ ਹੱਥ ਦੇਖਿਆ, ਸੁੱਜਿਆ ਪਿਆ ਸੀ। ਇੱਕ ਉਂਗਲ ਡੱਡ ਵਾਂਗ ਫੁੱਲਦੀ ਜਾ ਰਹੀ ਸੀ। ਚਾਹ ਦੀ ਪਤੀਲੀ ਚੁੱਲ੍ਹੇ ਉੱਤੇ ਹੀ ਉਬਲਦੀ ਛੱਡ ਕੇ ਉਹ ਜਸਮੇਲ ਕੌਰ ਵੱਲ ਜਾਣ ਲੱਗੀ ਤਾਂ ਉਹਨੂੰ ਆਪਣਾ ਹੱਥ ਦਿਖਾਵੇ। ਉਹਨੇ ਵਿਹੜਾ ਅੱਧਾ ਹੀ ਪਾਰ ਕੀਤਾ ਸੀ ਕਿ ਉਹ ਡਿੱਗ ਪਈ, ਜਿਵੇਂ ਕੋਈ ਭਾਰੀ ਲੱਕੜ ਡਿੱਗਦੀ ਹੋਵੇ। ਉਹਨੇ ਆਪਣਾ ਸੱਜਾ ਹੱਥ ਖੱਬੇ ਹੱਥ ਨਾਲ ਘੁੱਟਿਆ ਹੋਇਆ ਸੀ। ਤੀਵੀਆਂ ਨੇ ਉਹਦੀ ਦੰਦਲ ਭੰਨੀ। ਉਹਨੂੰ ਸਾਹ ਤਾਂ ਆਉਂਦਾ ਸੀ, ਪਰ ਸੁਰਤ ਨਹੀਂ ਸੀ। ਅੱਧੇ ਪੌਣੇ ਘੰਟੇ ਦੇ ਅੰਦਰ ਅੰਦਰ ਉਹ ਤੜਫਦੀ, ਲੱਤਾਂ ਬਾਹਾਂ ਮਾਰਦੀ, ਤੋੜ ਤੋੜ ਸੁੱਟਦੀ ਮੁੱਕ ਗਈ। ਸੱਪ ਬਹੁਤਿਆਂ ਜ਼ਹਿਰੀਲਾ ਹੋਵੇਗਾ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।